ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਮਹੱਲਾ ਤੀਜਾ। ਸਚ ਰਤੀਆ ਸੁਹਾਗਣੀ, ਜਿਨਾ ਗੁਰ ਕੈ ਸ਼ਬਦ ਸੀਗਾਰ।
ਜਿਨਾ ਗੁਰ ਕੈ ਸ਼ਬਦ ਸੀਗਾਰ।
ਘਰ ਹੀ ਸੋ ਪਿਰ ਪਾਇਆ।
ਘਰ ਹੀ ਇੱਥੇ ਯਮਕ, ਸੋ ਪਿਰ ਪਾਇਆ।
ਘਰ ਹੀ ਸੋ ਪਿਰ ਪਾਇਆ, ਸੱਚਾ ਸ਼ਬਦ ਵੀਚਾਰ, ਅਵਗਣ ਗੁਣੀ ਬਖਸਾਇਆ।
ਅਵਗਣ ਇੱਥੇ ਯਮਕ ਲੱਗ ਜੇਗੀ, ਅਵਗਣ ਗੁਣੀ ਬਖਸ਼ਾਇਆ।
ਹਰ ਸਿਉ ਲਿਵ ਲਾਈ, ਹਰ ਵਰ ਪਾਇਆ ਕਾਮਣੀ, ਗੁਰ ਮੇਲ ਮਿਲਾਈ।
ਗੁਰ ਇੱਥੇ ਯਮਕ ਲੱਗ ਜੇਗੀ, ਗੁਰ ਮੇਲ ਮਿਲਾਈ।
ਰਹਾਉ। ਇਕ ਪਿਰ ਹਦੂਰ ਨਾ ਜਾਣਨੀ।
ਇੱਕ ਪਦ ਤੇ ਵੀ ਯਮਕ ਹੈ, ਇੱਕ ਪੇਰ ਹਦੂਰ ਨਾ ਜਾਣਨੀ।
ਦੂਜੈ ਭਰਮ ਭੁਲਾਏ, ਕਿਉ ਪਾਇਨ ਦੁਹਾਗਣੀ, ਦੁਖੀ ਰਹਿਣ ਵਿਹਾਏ।
ਦੁਖੀ ਰਹਿਣ ਵਿਹਾਇ।
ਜਿਨ ਕੈ ਮਨ ਸੱਚ ਵਸਿਆ, ਸੱਚੀ ਕਾਰ ਕਮਾਏ। ਅਨਦਿਨ ਸੇਵਹਿ ਸਹਿਜ ਸਿਓ, ਸੱਚੇ ਮਾਹਿ ਸਮਾਏ। ਦੁਹਾਗਣੀ ਭਰਮ ਭੁਲਾਈਆ, ਕੂੜ ਬੋਲ ਬਿਖ ਖਾਹਿ। ਪਿਰ ਨ ਜਾਣਨ ਆਪਣਾ, ਸੁੰਨੀ ਸੇਜ ਦੁਖ ਪਾਹਿ।
ਆਪਣਾ ਇਉਂ ਇਕੱਠਾ ਬੋਲਣਾ ਪਦ, ਆਪਣਾ ਨਹੀਂ ਕਹਿਣਾ, ਆਪਣਾ।
ਸੱਚਾ ਸਾਹਿਬ ਏਕ ਹੈ, ਮਤ ਮਨ ਭਰਮ ਭੁਲਾਹਿ। ਗੁਰ ਪੂਛ ਸੇਵਾ ਕਰਹਿ।
ਮਤ ਮਤ ਮਾਨ ਭਰਮ ਭੁਲਾਹੀ।
ਗੁਰ ਪੂਛ ਸੇਵਾ ਕਰਹਿ।
ਗੁਰ ਪੂਛ ਸੇਵਾ ਕਰਹਿ।
ਸਚ ਨਿਰਮਲ ਮਨ ਵਸਾਹਿ। ਸੁਹਾਗਣੀ ਸਦਾ ਪਿਰ ਪਾਇਆ, ਹਉਮੈ ਆਪ ਗਵਾਏ।
ਪਾਇਆ ਇਉਂ ਨਹੀਂ ਕਹਿਣਾ, ਪਾਇਆ ਹੀ ਬੋਲਣਾ।
ਪਿਰ ਸੇਤੀ ਅਣਦਿਨ ਗਹਿ ਰਹੀ, ਸੱਚੀ ਸੇਜ ਸੁਖ ਪਾਏ। ਮੇਰੀ ਮੇਰੀ ਕਰ ਗਏ, ਪੱਲੇ ਕਿਛ ਨਾ ਪਾਏ। ਮਹਿਲ ਨਾਹੀ ਦੁਹਾਗਣੀ, ਅੰਤ ਗਈ ਪਛਤਾਏ। ਸੋ ਪਿਰ ਮੇਰਾ ਏਕ ਹੈ, ਏਕਸ ਸਿਉ ਲਿਵ ਲਾਏ। ਨਾਨਕ ਜੇ ਸੁਖ ਲੋੜਹਿ ਕਾਮਣੀ, ਹਰ ਕਾ ਨਾਮ ਮਨ ਵਸਾਏ।
ਆਸਾ ਆਸਾ ਮਹੱਲਾ ਤੀਜਾ। ਅੰਮ੍ਰਿਤ ਜਿਨਾ ਚਖਾਇਓਨ, ਅੰਮ੍ਰਿਤ ਤੇ ਯਮਕ ਲਾ ਦੇਣੀ ਹੈ, ਅੰਮ੍ਰਿਤ ਜਿਨਾ ਚਖਾਇਓਨ। ਰਸ ਆਇਆ ਸਹਿਜ ਸੁਭਾਏ, ਸੱਚਾ ਵੇ ਪ੍ਰਵਾਹ ਹੈ, ਤਿਸ ਨੂੰ ਤਿਲ ਨਾ ਤਮਾਏ। ਅੰਮ੍ਰਿਤ ਸੱਚਾ ਵਰਸਦਾ, ਗੁਰਮੁਖਾ ਮੁਖ ਪਾਏ, ਮਨ ਸਦਾ ਹਰੀਆਵਲਾ, ਸਹਜੇ ਹਰ ਗੁਣ ਗਾਏ। ਰਹਾਉ। ਮਨ ਮੁਖ ਸਦਾ ਦੁਹਾਗਣੀ, ਦਰ ਖੜੀਆ ਬਿਲ ਲਾਹੇ। ਇਹ ਖੜੀਆ ਪਦ ਜਿਹੜਾ ਭਾਰਾ ਹੀ ਉਚਾਰਨ ਕਰਨਾ। ਜਿਨਾ ਪੇਰ ਕਾ ਸਵਾਦ ਨਾ ਆਇਓ, ਜੋ ਧੁਰ ਲਿਖਿਆ ਸੋ ਕਮਾਹੀ। ਗੁਰਮੁਖ ਬੀਜੇ ਸੱਚ ਜੰਮੈ, ਸਚ ਨਾਮ ਵਾਪਾਰ। ਜੋ ਇਤ ਲਾਹੈ ਲਾਇਨ, ਭਗਤੀ ਦੇ ਭੰਡਾਰ। ਗੁਰਮੁਖ ਸਦਾ ਸੁਹਾਗਣੀ, ਭੈ ਭਗਤ ਸੀਗਾਰ। ਅਨ ਦਿਨ ਰਾਵਹਿ ਪਿਰ ਆਪਣਾ, ਸੱਚ ਰਖੈ ਉਰ ਧਾਰ। ਜਿਨਾ ਪਿਰ ਰਾਵਿਆ ਆਪਣਾ, ਤਿਨਾ ਵਿਟਹੁ ਬਲ ਜਾਉ। ਸਦਾ ਪਿਰ ਕੈ ਸੰਗ ਰਹੈ, ਵਿੱਚੋ ਆਪ ਗਵਾਏ। ਤਨ ਮਨ ਸੀਤਲ ਮੁਖ ਉਜਲੇ। ਤਨ ਮਨ ਸੀਤਲ ਇੱਥੇ ਠਮਕ ਹੈ, ਮੁਖ ਉਜਲੇ। ਪੀਰ ਕੈ ਭਾਇ ਪਿਆਰ, ਤੇਜ ਸੁਖਾਲੀ ਪਿਰ ਰਵੈ, ਹਉਮੈ ਤ੍ਰਿਸ਼ਨਾ ਮਾਰ। ਕਰ ਕਿਰਪਾ ਘਰ ਆਇਆ, ਗੁਰ ਕੈ ਹੇਤ ਅਪਾਰ। ਵਰ ਪਾਇਆ ਸੁਹਾਗਣੀ, ਕੇਵਲ ਏਕ ਮੁਰਾਰ। ਸਭੇ ਗੁਣ ਹੈ ਬਖਸਾਇ ਲਇਓਨ। ਇਹ ਸਭੇ ਗੁਣ ਹੈ, ਥੋੜਾ ਜਿਹਾ ਭਾਰਾ ਉਚਾਰਨ ਕਰਨਾ। ਸਭੇ ਗੁਣ ਹੈ ਬਖਸਾਏ ਲਇਓਨ। ਲਇਓਨ ਪਾਠ ਸ਼ੁੱਧ ਪਾਠ ਹੈ, ਮੇਰੇ ਲਾਇਓਨ ਛਪਿਆ ਹੋਇਆ ਸੀ। ਸਭੇ ਗੁਣ ਹੈ ਬਖਸਾਏ ਲਇਓਨ, ਮੇਲੇ ਮੇਲਣ ਹਾਰ। ਨਾਨਕ ਆਖਣ ਆਖੀਐ, ਜੇ ਸੁਣ ਧਰੇ ਪਿਆਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।